Live ਹੋ ਗਏ।
ਲਾਈਵ ਆ ਗਏ ਜੀ।
ਓਕੇ, ਥੋੜੀ ਬਹੁਤ ਲੋਕ ਵੀ ਆ ਜਾਣ।
ਹਾਂਜੀ, ਹੌਲੀ ਹੌਲੀ ਜੁੜ ਰਹੇ ਨੇ ਲੋਕ।
ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਡਮ ਵਾਲੇ ਪਾਸੇ ਬੰਦੇ ਜ਼ਿਆਦੇ ਨੇ ਤੇ ਪਹਿਲਾਂ ਇੱਧਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਸਾਡੇ ਵਾਲੇ ਪਾਸੇ ਜੀ ਇੱਧਰ ਵੀ ਆ ਗਏ ਬੰਦੇ।
ਫਾਈਨਲੀ ਅਸੀਂ ਅੱਜ, ਹਾਂਜੀ, ਆ ਗਏ, ਆ ਗਏ, ਤੁਹਾਡੇ ਹਾਲੇ ਵੀ ਆ ਗਏ, ਸਾਰੇ ਆਪਣੇ ਆ।
ਹਾਂਜੀ, 1500 1500 ਬੰਦਾ ਮੈਡਮ ਵਾਲੇ ਔਰ 3000 ਬੰਦਾ, ਵਾਹ ਜੀ ਵਾਹ।
ਓ my goodness, oh my goodness.
ਇੱਧਰ ਹਲੇ 800 ਹੀ ਹੋਇਆ।
ਉਹ ਅਸੀਂ ਹੁਣ ਇਕੱਠੇ ਹੋ ਗਏ ਆ।
ਹਾਂ, ਟੋਟਲ 4-5 ਹਜ਼ਾਰ।
ਅੰਮ੍ਰਿਤ ਜੀ ਵੀ ਇੱਥੇ ਕਿਤੇ ਨੇ? ਅੰਮ੍ਰਿਤ ਜੀ,
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ।
ਠੀਕ ਠਾਕ ਹੋ ਸਾਰੇ? ਅੱਜ ਅਸੀਂ ਜਸ ਬਾਜਵੇ ਬਾਈ ਤੇ ਨੀਰੂ ਬਾਜਵਾ ਜੀ ਦੇ ਦੋਨਾਂ ਦੇ ਇੰਸਟਾਗ੍ਰਾਮ ਤੋਂ ਲਾਈਵ ਆ ਤੇ ਮੈਂ ਜੁਆਇਨ ਕੀਤਾ। ਅੱਜ ਅਸੀਂ ਤਿੰਨੇ ਇਕੱਠੇ ਹੋ ਗਏ ਆ, ਸਾਡੀ ਸਟਾਰ ਕਾਸਟ ਫਾਈਨਲੀ ਇਕੱਠੇ।
ਹੈਲੋ ਜਸ ਜੀ, ਹੈਲੋ ਜੀ, ਹੈਲੋ ਜੀ। ਜਿੰਨੇ ਵੀ ਤੁਸੀਂ ਮੈਸੇਜ ਕਰ ਰਹੇ ਹੋ, ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਅਸੀਂ ਅੱਜ ਸ਼ੁਕਰਾਨਾ ਦੇ ਲਈ ਲਾਈਵ ਆਏ ਹਾਂ ਇੰਸਟਾਗ੍ਰਾਮ ਫੈਮਿਲੀ ਨਾਲ ਗੱਲਬਾਤ ਕਰਨ ਵਾਸਤੇ।
ਸਾਡੀ ਗ੍ਰਾਂਡ ਪ੍ਰੋਮੋਸ਼ਨ ਸ਼ੁਰੂ ਹੋ ਗਿਆ।
ਜੀ ਬਿਲਕੁਲ, ਮੈਡਮ ਦਾ ਧੰਨਵਾਦ ਕਰਾਂਗੇ, ਨੀਰੂ ਜੀ ਦਾ।
ਯੈਸ,
ਅੱਜ ਹੀ ਆਏ ਨੇ ਕੈਨੇਡਾ ਤੋਂ ਤੇ ਅੱਜ ਹੀ ਅਸੀਂ ਆਉਂਦਿਆਂ ਨੂੰ ਕੰਮ ਤੇ ਲਾ ਲਿਆ।
ਸਿੱਧੀ promotion.
ਹਾਂ ਜੀ ਜੀ
On duty. I hope ਕਿ ਤੁਹਾਨੂੰ ਸਾਰਿਆਂ ਨੂੰ ਟ੍ਰੇਲਰ ਪਸੰਦ ਆਇਆ।
ਜੀ, ਬਹੁਤ ਸੋਹਣਾ ਰਿਸਪੌਂਸ ਦੇ ਰਹੇ ਆ ਜੀ।
ਟ੍ਰੈਂਡਿੰਗ ਤੇ ਆ ਚੁੱਕਿਆ ਟ੍ਰੇਲਰ, ਸੋ ਜੇ ਤੁਸੀਂ ਹਜੇ ਜਾਂ ਨਹੀਂ ਦੇਖਿਆ ਤਾਂ ਸਾਡੇ ਇੰਸਟਾਗ੍ਰਾਮ ਤੇ ਬਾਇਓ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਟ੍ਰੇਲਰ।
ਔਰ ਅੰਮ੍ਰਿਤ ਵਾਲੇ ਗਾਣੇ ਨੂੰ ਤਾਂ ਅਲਟੀਮੇਟ ਸ਼ੁਕਰਾਨਾ ਜਿਹੜਾ ਸਾਡਾ ਟਾਈਟਲ ਟਰੈਕ ਹੈ,
ਯੈਸ,
Thank you ਜੀ,
ਕਿੰਨੀਆਂ ਰੀਲਾਂ ਉਹਦੇ ਤੇ ਮਤਲਬ ਬਣ ਰਹੀਆਂ ਜੀ।
ਅੰਮ੍ਰਿਤ ਪਾਸ ਹੋ ਗਿਆ। ਅੰਮ੍ਰਿਤ ਨੇ ਮੈਨੂੰ ਪ੍ਰੋਮਿਸ ਕੀਤਾ ਸੀ ਕਿ ਮੈਂ ਹਿੱਟ ਗਾਣਾ ਦਊਂਗਾ, ਦੇਤਾ।
Thank you ਜੀ। ਤੁਸੀਂ ਸ਼ੁਕਰਾਨਾ ਟਾਈਟਲ ਟਰੈਕ ਨੂੰ ਇੰਨਾ ਪਿਆਰ ਦਿੱਤਾ ਤੇ ਉਸ ਤੋਂ ਬਾਅਦ ਸਾਡਾ ਟ੍ਰੇਲਰ ਰਿਲੀਜ਼ ਹੋਇਆ, ਨੱਚ ਲੈ ਗਾਣਾ ਰਿਲੀਜ਼ ਹੋਇਆ, ਤਿੰਨ ਚੀਜ਼ਾਂ ਸਾਡੀਆਂ ਰਿਲੀਜ਼ ਹੋਈਆਂ ਮੂਵੀ ਦੇ ਰਿਲੇਟਡ, ਤਿੰਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਐਂਡ ਮੈਨੂੰ ਇੱਕ ਵਾਰੀ ਫੇਰ ਮੈਂ ਲੱਕੀ ਹਾਂ, ਕਰਮ ਵਾਲਾ ਕਿ ਨੀਰੂ ਜੀ ਨਾਲ ਦੁਬਾਰਾ ਕੰਮ ਕਰਨ ਨੂੰ ਮੌਕਾ ਮੈਨੂੰ ਮਿਲਿਆ। ਤੇ ਜਸ ਬਾਈ ਨਾਲ ਬਹੁਤ ਸਾਡੇ ਬਾਈ ਪੁਰਾਣੇ ਸਾਥੀ ਨੇ, ਅਸੀਂ ਇੱਕ ਤਰ੍ਹਾਂ ਨਾਲ ਪ੍ਰੋਫੈਸ਼ਨਲੀ ਕਲੀਗ ਵੀ ਹਾਂ ਪਰ ਬਹੁਤ ਅੱਛੇ ਭਰਾ ਵੀ, ਦੋਸਤ ਵੀ ਹਾਂ, ਸ਼ੁਰੂ ਤੋਂ ਜਾਣਦੇ ਹਾਂ, 10 ਸਾਲ ਹੋ ਗਏ ਇੱਕ ਦੂਜੇ ਨੂੰ। ਤੇ ਤਿੰਨੇ ਹੀ ਜਿਹੜੇ ਅਸੀਂ ਪੁਰਾਣੇ ਕੰਮ ਕਰਦੇ ਆ ਰਹੇ ਹਾਂ ਇੱਕ ਦੂਜੇ ਨਾਲ ਤੇ ਫਾਈਨਲੀ ਫੇਰ ਇਕੱਠੇ ਹਾਂ।
ਯੈਸ,
ਔਰ ਖਾਸ ਗੱਲ ਇਹਦੇ 'ਚ ਇਹ ਵੀ ਹੈ ਕਿ ਜਿਹੜੀ ਫਿਲਮ ਲਈ ਅਸੀਂ ਅੱਜ ਜੁੜੇ ਹਾਂ ਤਿੰਨੋਂ ਜਣੇ, ਉਹ ਬਹੁਤ ਕਮਾਲ ਦੀ ਫਿਲਮ ਹੈ। ਪਰਿਵਾਰਾਂ ਦੀ ਗੱਲ ਕਰਦੀ ਹੈ, Punjab 'ਚ ਖੇਤੀਬਾੜੀ ਪ੍ਰਧਾਨ ਸੂਬਾ ਸਾਡਾ, ਖੇਤੀਬਾੜੀ ਦੀ ਗੱਲ ਕਰਦੀ ਹੈ, ਪੋਜ਼ਿਟਿਵਿਟੀ, ਫੈਮਿਲੀ।
ਪੋਜ਼ਿਟਿਵਿਟੀ, ਰੋਮਾਂਸ ਵੀ ਆ, ਕਾਮੇਡੀ ਵੀ ਆ।
ਹਾਂ ਜੀ ਜੀ ਜੀ, ਜਿਵੇਂ ਫੈਮਲੀਆਂ ਦੀ ਇੱਕ ਮਤਲਬ ਇੱਕ ਆਪਣੇਪਣ ਦੀ ਗੱਲ ਕਰਦੀ ਹੈ ਕਿ ਇਕੱਠੇ ਪਰਿਵਾਰ, ਜਿਹੜੇ ਸਾਂਝੇ ਪਰਿਵਾਰ, Punjab ਦਾ ਜੋ ਕਲਚਰ ਸੀਗਾ, ਉਹ ਫਿਲਮ ਮੈਨੂੰ ਲੱਗਦਾ ਕਿ ਫਿਲਮ ਦਾ ਫੀਲ ਹੈ।
ਰਿਸ਼ਤਿਆਂ ਦੀ ਗੱਲ ਕਰਦੇ
ਔਰ ਤੁਸੀਂ ਸਾਰੇ ਟ੍ਰੇਲਰ ਨੂੰ ਦੇਖ ਕੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ, ਗਾਣਿਆਂ ਨੂੰ ਪਿਆਰ ਦੇ ਰਹੇ ਹੋ। ਜਿੱਥੇ ਜਿੱਥੇ ਜਾਈਦਾ ਲੋਕਾਂ ਕੋਲੇ, ਹਰ ਇੱਕ ਬੰਦੇ ਨੂੰ ਵੇਟ ਹੈ ਕਿ ਸ਼ੁਕਰਾਨਾ ਅਸੀਂ ਦੇਖਣ ਜ਼ਰੂਰ ਜਾਵਾਂਗੇ
ਆਪਾਂ ਤਰੀਕ ਵੀ ਦੱਸ ਦਈਏ, 27 ਸਤੰਬਰ ਨੂੰ,
27 ਸਤੰਬਰ ਨੂੰ।
September 27th worldwide.
September 27 release ਹੋ ਰਹੀ ਹੈ।
World wide, world wide.
ਤੇ ਇੱਕ ਜਿਹੜੀ ਜ਼ਰੂਰੀ ਗੱਲ ਅੱਜ ਮੈਂ ਦੱਸਣੀ ਆ, ਉਸ ਤੋਂ ਬਾਅਦ ਕੈਰੀ ਔਨ ਕਰਨਗੇ ਸਾਡੇ ਦੋਨੇ ਜਿਹੜੇ ਸੁਪਰਸਟਾਰ ਸਾਡੇ ਨਾਲ।
ਤੁਸੀਂ ਕਿੱਥੇ ਚੱਲੇ?
ਨਹੀਂ ਨਹੀਂ, ਮਤਲਬ ਉਸ ਤੋਂ ਬਾਅਦ ਜਿਹੜਾ main ਸੁਨੇਹਾ ਹੈ ਕਿ ਅਸੀਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਹੁਣ ਸ਼ੁਕਰਾਨਾ ਟੂਰ ਕਰਨ ਜਾ ਰਹੇ ਹਾਂ।
ਅਸੀਂ ਕੈਰੀ ਔਨ ਕਰਨਾ ਤਾਂ we have to give them to.
ਟੂਰ ਇਨ ਦਾ ਸੈਂਸ ਇਹ ਨਹੀਂਗਾ ਕਿ ਪਰਫਾਰਮੈਂਸ ਜਾਂ ਸ਼ੋਜ਼, ਟੂਰ ਇਨ ਦਾ ਸੈਂਸ ਅਸੀਂ ਆਵਾਂਗੇ, ਗੱਲਾਂ ਬਾਤਾਂ ਕਰਾਂਗੇ। ਬਹੁਤ ਲੋਕ, ਬਹੁਤ ਸ਼ਖਸੀਅਤਾਂ ਇਹੋ ਜਿਹੀਆਂ Punjab ਦੇ ਵਿੱਚ ਜਿਨ੍ਹਾਂ ਨੇ ਕੰਮ ਨੂੰ ਵੱਡਾ ਛੋਟਾ ਨਹੀਂ ਮੰਨਿਆ, ਉਹਨਾਂ ਨੇ ਹਰੇਕ ਕੰਮ 'ਚ ਮਿਹਨਤ ਨਾਲ, ਲਗਨ ਨਾਲ ਕੰਮ ਕੀਤਾ ਤੇ ਆਪਦਾ ਤੇ ਆਪਦੇ ਪਰਿਵਾਰ ਦਾ ਢਿੱਡ ਵੀ ਭਰ ਰਹੇ ਆ, ਪਰ ਕਦੇ ਮੱਥੇ ਤੇ ਤਿਉੜੀ ਨਹੀਂ ਪਾਈ ਉਹਨਾਂ ਨੇ। ਉਹਨਾਂ ਨੇ ਸ਼ੁਕਰਾਨਾ ਕੀਤਾ ਗੁਰੂ ਮਹਾਰਾਜ ਦਾ। ਕੋਈ ਵੀ ਹਾਲਾਤ ਹੋਵੇ, ਉਹਨਾਂ ਨੇ ਸਭ ਤੋਂ ਵੱਧ ਭਰੋਸਾ ਉਸ ਅਕਾਲ ਪੁਰਖ ਤੇ ਰੱਖਿਆ। ਤੇ ਸਾਡੀ ਫਿਲਮ ਦੇ ਵਿੱਚ ਵੀ ਅਸੀਂ ਇਹ ਦੱਸਿਆ ਕਿ ਰਿਸ਼ਤੇ ਨਾਤੇ ਤੇ ਜਿਹੜੇ ਜਜ਼ਬਾਤ ਹੁੰਦੇ ਆ, ਪਰਿਵਾਰ ਹੁੰਦੇ ਆ, ਇਹ ਜ਼ਮੀਨਾਂ ਤੇ ਪੈਸਿਆਂ ਨਾਲੋਂ ਵੱਡੇ ਹੁੰਦੇ ਆ।
ਅੰਮ੍ਰਿਤ ਮਾਨ ਦੀ ਬੰਨੀ ਹੋਈ ਪੱਗ ਬਹੁਤ ਸੋਹਣੀ ਲੱਗਦੀ ਹੈ, ਜਿਹੜੇ ਵੀ ਵੀਰ ਨੇ ਕਿਹਾ, ਔਰ ਖਾਸ ਕਰਕੇ ਬਹੁਤ ਸੋਹਣਾ ਕਲਰ ਹੈ।
Thank you, thank you ਜੀ, thank you, ਬਹੁਤ ਸ਼ੁਕਰੀਆ।
ਮੈਂ ਸਵੇਰੇ ਵੀ ਕਿਹਾ ਸੀ, ਅੰਮ੍ਰਿਤ ਦੇ ਵੈਸੇ ਵੀ ਜਦੋਂ ਬੰਦਾ ਪੱਗ ਬੰਨ ਲੈਂਦਾ ਵੈਸੇ ਹੀ ਸੋਹਣਾ ਲੱਗਦਾ, ਤੇ ਅੰਮ੍ਰਿਤ ਤਾਂ ਹੈ ਹੀ ਸੋਹਣਾ ਮੁੰਡਾ, ਕਿਆ ਬਾਤ ਹੈ।
ਆਏ ਹਾਏ, thank you.
Okay, so then
so back to back ਗਾਣੇ ਸਾਡੇ ਆਉਣਗੇ, ਫਿਲਮ ਦਾ ਮਿਊਜ਼ਿਕ ਰਿਲੀਜ਼ ਹੋਣ ਲੱਗਿਆ, ਸਾਰੇ ਗਾਣੇ ਆਉਣਗੇ।
ਹਾਂਜੀ, ਸਾਊਂਡ ਟਰੈਕ ਪੂਰਾ ਆ ਰਿਹਾ ਜੀ।
ਤੁਸੀਂ ਆਪਦੇ ਪਰਿਵਾਰਾਂ ਨਾਲ ਬਸ ਬੇਨਤੀ ਇਹੀ ਕਰਾਂਗੇ ਕਿ ਚੰਗੀਆਂ ਫਿਲਮਾਂ ਨੂੰ, ਸਾਡੀ ਫਿਲਮ ਹੈ ਜਿਹੜੀ ਸ਼ੁਕਰਾਨਾ, 27 ਤਰੀਕ ਨੂੰ ਦੇਖਣ ਜਾਇਓ।
Yes,
ਤੁਸੀਂ ਬਹੁਤ ਇੰਜੋਏ ਕਰੋਗੇ, ਚ ਅੱਗੇ ਯਾਦ ਕਰੋਗੇ ਕਿ ਹਾਂ, ਫਿਲਮ ਨੂੰ ਦੇਖ ਕੇ ਆਹ ਚੀਜ਼ ਸਿੱਖੀ ਸੀ। ਸੋ ਧੰਨਵਾਦ ਕਰਦੇ ਹਾਂ ਇੱਕ ਵਾਰੀ ਫਿਰ ਤੋਂ ਇੰਸਟਾਗ੍ਰਾਮ ਵਾਲਿਆਂ ਦਾ। ਤੁਸੀਂ ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਹੋ, ਜਿਹੜੇ ਵੀ ਕਮੈਂਟ ਕਰ ਰਹੇ ਹੋ, ਜਿਹੜੇ ਵੀ ਦਿਲ ਭੇਜ ਰਹੇ ਹੋ, ਤੁਹਾਡੇ ਵਾਲੇ ਪਾਸੇ ਥੋੜੇ ਜ਼ਿਆਦਾ ਨੇ ਜੀ, ਸਾਡੇ ਵਾਲੇ ਪਾਸੇ ਥੋੜੇ ਘੱਟ ਨੇ।
thank you so much.
ਜਿੰਨੇ ਵੀ ਤੁਸੀਂ ਮੈਸੇਜ ਕੀਤੇ, ਸਭ ਦਾ ਬਹੁਤ ਬਹੁਤ ਧੰਨਵਾਦ ਤੁਹਾਡਾ। 27 ਤਰੀਕ ਨੂੰ ਸ਼ੁਕਰਾਨਾ ਔਰ ਪ੍ਰਮੋਸ਼ਨਲ ਟੂਰ ਸਾਡਾ ਸ਼ੁਰੂ ਆ ਤੁਹਾਡਿਆਂ ਸ਼ਹਿਰਾਂ 'ਚ ਆ ਕੇ।
27 ਤਰੀਕ ਨੂੰ ਸ਼ੁਕਰਾਨਾ,
thank you.
Madam ਹੁਣ ਆ ਗਏ, ਅਸੀਂ ਬਸ ਹੁਣ ਪੂਰੇ, ਹਾਂਜੀ, ਤੁਹਾਡੇ ਨਾਲ ਹੀ ਆ ਤੇ ਤੁਹਾਡਿਆਂ ਸ਼ਹਿਰਾਂ 'ਚ ਆ ਕੇ, ਤੁਹਾਡਿਆਂ ਪਿੰਡਾਂ 'ਚ ਆ ਕੇ ਤੁਹਾਨੂੰ ਮਿਲਾਂਗੇ।
ਪਲਾਨ ਸ਼ੇਅਰ ਕਰਦੇ ਰਵਾਂਗੇ ਜੀ।
ਔਰ ਜਿਹੜੇ ਇੱਕ ਬਸ ਲਾਸਟ ਗੱਲ ਕਹਿ ਕੇ ਆਪਾਂ ਇਹਨੂੰ ਕਲੋਜ਼ ਕਰਦੇ ਹਾਂ ਕਿ ਜਿਹੜੇ ਜਿੱਦਾਂ ਅਸੀਂ ਸਾਡੀ ਸਿਕਿਉਰਿਟੀ ਸੁਸਾਇਟੀ ਵਾਲਾ ਵੀਰ ਜਿਹੜਾ, ਹਾਂ, ਕਮਲ ਦੀ ਵੀਡੀਓ ਪਾਈ ਸੀ, ਉਹਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ।
ਅਸੀਂ ਵੀਡੀਓ ਪਾਈ ਸੁਸਾਇਟੀ ਸਿਕਿਉਰਿਟੀ ਗਾਰਡ ਕਮਲ ਵੀਰਾ ਜੀ,
ਐਦਾਂ ਦੇ ਹੋਰ ਵੀ ਜਿੰਨੇ ਸੱਜਣ ਨੇ ਜਿਹੜੇ ਜ਼ਿੰਦਗੀ 'ਚ ਪ੍ਰਮਾਤਮਾ ਦੀ ਰਜ਼ਾ 'ਚ ਰਹਿ ਕੇ ਸ਼ੁਕਰਾਨਾ ਕਰਨਾ ਚਾਹੁੰਦੇ ਨੇ, ਕਰਦੇ ਆ ਵਾਹਿਗੁਰੂ ਦਾ ਆਲਰੇਡੀ ਕਰਨਾ ਚਾਹੁੰਦੇ ਨਹੀਂ ਕਰਦੇ ਆ, ਅਸੀਂ ਉਹਨਾਂ ਨੂੰ ਵੀ ਆ ਕੇ ਮਿਲਾਂਗੇ।
ਅਸੀਂ ਲੱਭਣ ਦੀ ਜੀ। Thank you,
ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।
Thank you ਸਾਰਿਆਂ ਨੂੰ ਬਹੁਤ ਬਹੁਤ ਪਿਆਰ।
thank you, ਸਤਿ ਸ਼੍ਰੀ ਅਕਾਲ, thank
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
you.
ਕਿੱਥੋਂ ਬੰਦ ਹੋਊਗਾ ਜੀ?
X.